ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਵੀਡੀਓ ਨੂੰ ਐਂਡ ਤੱਕ ਦੇਖਿਓ। ਇਸ ਵੀਡੀਓ ਦੇ ਵਿੱਚ ਆਪਾਂ ਕੈਨੇਡਾ ਦੇ ਖਰਚਿਆਂ ਦੀ ਗੱਲ ਕਰਾਂਗੇ ਤੇ ਨਾਲ ਨਾਲ ਕਮਾਈ ਦੀ ਵੀ ਗੱਲ ਕਰਦੇ ਹਾਂ ਕਿ ਇੱਥੇ ਇੱਥੇ ਇੱਕ ਐਵਰੇਜ ਬੰਦਾ, ਚਾਹੇ ਉਹ ਸਟੂਡੈਂਟ ਆ, ਚਾਹੇ ਉਹ ਵਰਕ ਪਰਮਿਟ ਤੇ ਆ, ਚਾਹੇ ਉਹ ਕੋਈ ਟਰੱਕ ਚਲਾਉਂਦਾ, ਉਹਦੀ ਕਿੰਨੀ ਇਨਕਮ ਆ ਤੇ ਉਹਦੇ ਕਿੰਨੇ ਖਰਚੇ ਆ। ਇਹ ਚੀਜ਼ ਹਮੇਸ਼ਾ ਹੁੰਦੀ ਆ ਕਿ ਸਾਨੂੰ ਕਈ ਵਾਰ ਇਨਕਮ ਦਿਖ ਜਾਂਦੀ ਆ, ਅਸੀਂ ਖਰਚੇ ਨਹੀਂ ਦੇਖਦੇ। ਜਿਵੇਂ ਜਿਵੇਂ ਤੁਹਾਡਾ ਜਿਹੜਾ ਹੈਗਾ ਆ ਇੱਕ ਇੱਕ ਸਟੈਪ ਤੁਸੀਂ ਅੱਗੇ ਵਧੋਗੇ ਤਾਂ ਨਾਲ ਨਾਲ ਤੁਹਾਡੇ ਖਰਚੇ ਵੀ ਅੱਗੇ ਤੁਹਾਡੇ ਨਾਲ ਹੀ ਅੱਗੇ ਖੜ੍ਹੇ ਹੋਣਗੇ। ਹੁਣ ਜੇ ਆਪਾਂ ਗੱਲ ਕਰੀਏ ਸਟੂਡੈਂਟਸ ਦੀ, ਸਟੂਡੈਂਟ ਜਦੋਂ ਆਪਾਂ ਇਕੱਲੇ ਰਹਿੰਦੇ ਹਾਂ, ਆਪਾਂ ਸ਼ੇਅਰਿੰਗ 'ਚ ਰਹਿੰਦੇ ਹਾਂ, ਤਾਂ ਤੁਸੀਂ ਥੋੜ੍ਹਾ ਬਹੁਤਾ ਉੱਪਰ ਥੱਲੇ ਖਰਚਾ ਹੋ ਸਕਦਾ। ਮੈਂ ਪਹਿਲਾਂ ਹੀ ਕਲੀਅਰ ਕਰਕੇ ਚੱਲਣਾ, ਹਰ ਬੱਚੇ ਦਾ ਖਰਚਾ ਅਲੱਗ ਆ, ਆਪਾਂ ਕਿਸੇ ਦੇ ਨਾਲ ਨਹੀਂ ਹਰ ਸਮੇਂ ਰਹਿੰਦੇ। ਮੈਂ ਆਪਣੇ ਬਿਹਾਫ 'ਤੇ ਦੱਸ ਰਹੀ ਹਾਂ ਜਿੰਨਾ ਕੁ ਮੈਨੂੰ ਪਤਾ, ਜੋ ਮੈਂ ਦੇਖਿਆ, ਜੋ ਇੱਥੇ ਚੱਲਦਾ ਰੈਂਟ ਵਗੈਰਾ। ਬਾਕੀ ਹਰ ਇੱਕ ਦਾ ਆਪਣਾ ਹੁੰਦਾ ਤੁਹਾਡਾ, ਕੋਈ ਤੁਸੀਂ ਟਰੈਵਲ ਜ਼ਿਆਦਾ ਕਰਦੇ ਹੋ, ਤੁਸੀਂ ਬਾਹਰ ਦਾ ਜ਼ਿਆਦਾ ਖਾਂਦੇ ਹੋ, ਤੁਹਾਡੇ ਕੋਲ ਗੱਡੀ ਕਿਹੜੀ ਆ, ਉਹ ਸਾਰੀਆਂ ਚੀਜ਼ਾਂ ਤਾਂ ਤੁਹਾਡੇ 'ਤੇ ਹੀ ਡਿਪੈਂਡ ਕਰਨਗੀਆਂ। ਪਰ ਤੁਸੀਂ ਆਈਡੀਆ ਲਾ ਸਕਦੇ ਹੋ, ਤੁਹਾਨੂੰ ਇੱਕ ਜਿਹੜਾ ਹੈਗਾ ਜੈਨੂਅਨ ਆਈਡੀਆ ਲੱਗ ਜੂਗਾ ਕਿ ਇੱਥੇ ਜਿਹੜਾ ਹੈਗਾ ਐਵਰੇਜ ਬੰਦੇ ਦਾ ਕੀ ਹਿਸਾਬ ਕਿਤਾਬ ਆ। ਜਿਹੜਾ ਸਟੂਡੈਂਟ ਹੁੰਦਾ ਆ, ਉਹ ਜਦੋਂ ਸ਼ੇਅਰਿੰਗ 'ਚ ਰਹਿੰਦਾ ਆ, ਉਹਦਾ ਖਰਚਾ ਆਲਮੋਸਟ ਜੇ ਰੈਂਟ ਦਾ ਦੇਖੀਏ ਸਾਢੇ ਚਾਰ ਸੌ ਤੋਂ ਪੰਜ ਸੌ ਚੱਲਦਾ ਰੈਂਟ ਇੱਥੇ ਬੇਸਮੈਂਟ ਦਾ ਸਿੰਗਲ, ਉਹ ਤੁਹਾਨੂੰ ਰੂਮ ਜਿਹੜਾ ਹੈਗਾ ਦੂਜੇ ਪਰਸਨ ਨਾਲ ਸ਼ੇਅਰ ਕਰਨਾ ਪੈਂਦਾ। ਉੱਥੇ ਹੀ ਜੇ ਗੱਲ ਕਰੀਏ, ਕਿਉਂਕਿ ਬਹੁਤ ਘੱਟ ਹੀ ਸਟੂਡੈਂਟ ਆ ਜਿਹੜੇ ਪ੍ਰਾਈਵੇਟ ਰੂਮ ਲੈਂਦੇ, ਕਿਉਂਕਿ ਪ੍ਰਾਈਵੇਟ ਰੂਮ ਕੋਸਟਲੀ ਪੈ ਜਾਂਦਾ, ਉਹ ਹੁੰਦਾ ਅਰਾਊਂਡ ਛੇ ਸੌ, ਸਾਢੇ ਛੇ ਸੌ, ਸੱਤ ਸੌ ਤੱਕ। ਸਾਢੇ ਚਾਰ ਸੌ ਰੈਂਟ ਹੋ ਗਿਆ, ਪੰਜਾਹ ਡਾਲਰ ਹੋ ਗਏ ਤੁਹਾਡੇ ਫੋਨ ਦਾ ਬਿੱਲ, ਠੀਕ ਹੈ ਜੀ। ਸੌ ਤੋਂ ਲੈ ਕੇ ਇੱਕ ਸੌ ਤੀਹ ਡਾਲਰ ਤੱਕ ਹੋ ਗਿਆ ਤੁਹਾਡਾ ਪ੍ਰੈਸਟੋ, ਤੁਹਾਡਾ ਬੱਸ ਦਾ ਪਾਸ, ਕਿਉਂਕਿ ਤੁਸੀਂ ਚੌਵੀ ਘੰਟੇ ਕੰਮ ਕਰ ਸਕਦੇ ਹੋ ਹਫ਼ਤੇ ਦੇ ਵਿੱਚ, ਇੱਕ ਸਟੂਡੈਂਟ ਚੌਵੀ ਘੰਟੇ ਹੀ ਕੰਮ ਕਰ ਸਕਦਾ। ਅਤੇ ਸੌ ਤੋਂ ਦੋ ਸੌ ਦੇ ਹੋ ਗਏ ਉਹਨਾਂ ਦੀ ਗਰੋਸਰੀ ਖਾਣ ਦਾ, ਕਿਉਂਕਿ ਹੁਣ ਗਰੋਸਰੀ ਦੇ ਪ੍ਰਾਈਸ ਬਹੁਤ ਜ਼ਿਆਦਾ ਉੱਪਰ ਵੱਧ ਗਏ। ਮੈਂ ਖੁਦ ਇੱਥੇ ਬਜ਼ੁਰਗਾਂ ਤੋਂ ਸੁਣਿਆ ਜਿਹੜੇ ਪਹਿਲਾਂ ਦੇ ਆਏ ਹੋਏ ਆ, ਕਹਿੰਦੇ ਪੰਜਾਹ ਸੌ ਡਾਲਰ ਦੇ ਵਿੱਚ ਟਰਾਲੀ ਜਿਹੀ ਭਰ ਜਾਂਦੀ ਹੁੰਦੀ ਸੀ, ਹੁਣ ਤਾਂ ਦੋ ਸੌ ਦੀ ਗਰੋਸਰੀ ਵੀ ਇੱਦਾਂ ਹੱਥਾਂ 'ਚ ਹੀ ਬੈਗ 'ਚ ਹੀ ਆ ਜਾਂਦੀ ਹੈ ਥੋੜ੍ਹੀ ਜਿਹੀ, ਬਹੁਤ ਮਹਿੰਗਾਈ ਹੋ ਗਈ। ਸੌ ਤੋਂ ਦੋ ਸੌ ਗਰੋਸਰੀ ਦਾ ਹੋ ਗਿਆ। ਇਹ ਜੇ ਜ਼ਿਆਦਾ ਨਹੀਂ ਤਾਂ ਨਾ ਨਾ ਕਰਦੇ ਆਲਮੋਸਟ ਅੱਠ ਸੌ ਤੀਹ ਕੁ ਡਾਲਰ ਬਣਦੇ। ਇਹਦੇ ਵਿੱਚ ਮੈਂ ਥੋੜ੍ਹਾ ਕੋਈ ਚਾਹ ਕੌਫੀ ਦਾ ਨਹੀਂ ਲਾਇਆ, ਕੋਈ ਬਹੁਤ ਰੇਅਰ ਹੀ ਬੱਚਾ ਹੋਊਗਾ ਜਿਹੜਾ ਬਾਹਰੋਂ ਨਹੀਂ ਚਾਹ ਕੌਫੀ ਲੈਂਦਾ। ਜਦੋਂ ਸਟੂਡੈਂਟ ਵੀ ਹੁੰਦੇ ਆ, ਟਾਈਮ ਵੀ ਨਹੀਂ ਇੰਨਾ ਹੁੰਦਾ, ਕੰਮਾਂ 'ਤੇ ਵੀ ਜਾਣਾ, ਭੱਜੇ ਭੱਜੇ ਟਿਮ ਤੋਂ ਕੌਫੀਆਂ, ਬਰਗਰ ਜੋ ਵੀ ਲੈਂਦੇ, ਉਹ ਤਾਂ ਮੈਂ ਲਾਇਆ ਹੀ ਨਹੀਂ ਉਹ ਤੋਂ ਬਿਨਾਂ। ਅਤੇ ਜਿਹੜਾ ਇੱਕ ਬੱਚਾ ਚੌਵੀ ਘੰਟੇ ਕੰਮ ਕਰਦਾ ਪਾਰਟ ਟਾਈਮ, ਇੱਥੇ ਸਤਾਰਾਂ ਡਾਲਰ ਸੱਠ ਕੁ ਸੈਂਟ ਮਿਨੀਮਮ ਜਿਹੜੀ ਹੁਣ ਵੇਜ ਚੱਲ ਰਹੀ ਆ, ਉਹਦੇ ਹਿਸਾਬ ਨਾਲ ਇੱਕ ਬੱਚੇ ਦਾ ਬਾਰਾਂ ਸੌ ਤੋਂ ਤੇਰ੍ਹਾਂ ਸੌ ਅਰਾਊਂਡ ਮੰਥਲੀ ਬਣਦਾ, ਬਾਈ ਵੀਕਲੀ ਪੰਦਰਾਂ ਦਿਨਾਂ ਬਾਅਦ ਪੇ ਚੈੱਕ ਆਉਂਦਾ ਹੁੰਦਾ। ਤਾਂ ਉਹਦੇ ਵਿੱਚੋਂ ਖਰਚਾ ਹੈਗਾ ਸਾਢੇ ਅੱਠ ਸੌ, ਨੌ ਸੌ, ਉਹ ਵੀ ਤਾਂ ਆ। ਇਹ ਤਾਂ ਮੈਂ ਮੇਨ ਖਰਚਾ ਲਾਇਆ ਜਿਹੜਾ ਹੈਗਾ ਹੀ ਆ, have to, ਇਹ ਤਾਂ ਤੁਹਾਨੂੰ ਦੇਣਾ ਹੀ ਪੈਣਾ ਮੰਥ ਦਾ, ਚਾਹੇ ਤੁਹਾਡੇ ਕੋਲ ਕੰਮ ਹੈਗਾ ਚਾਹੇ ਨਹੀਂ ਹੈਗਾ। ਇਹ ਤੋਂ ਬਿਨਾਂ ਖਰਚਾ ਮੈਂ ਤੁਹਾਡਾ ਕੋਈ ਸ਼ੋਪਿੰਗ ਦਾ ਨਹੀਂ ਲਾਇਆ। ਹੁਣ ਇਹ ਤਾਂ ਹੈ ਨਹੀਂ ਗਾ ਕਿ ਤੁਸੀਂ ਬਿਲਕੁਲ ਹੀ ਨਹੀਂ ਜਾਂਦੇ, ਤੁਸੀਂ ਆਪਣੇ ਆਪ ਨੂੰ ਇੱਕ ਕਮਰੇ 'ਚ ਬੰਦ ਕਰਕੇ ਰੱਖਿਆ ਕਿ ਕਦੇ ਤੁਸੀਂ ਬਾਹਰ ਦਾ ਨਹੀਂ ਖਾਂਦੇ ਜਾਂ ਤੁਸੀਂ ਕੋਈ ਕੱਪੜਾ ਨਹੀਂ ਲਿਆ ਜਾਂ ਕੋਈ ਚੀਜ਼ ਨਹੀਂ ਲਈ, ਤਾਂ ਹੋ ਹੀ ਨਹੀਂ ਸਕਦਾ। ਬਹੁਤ ਕੋਈ ਵੀ ਬੱਚਾ ਹੋਊਗਾ, ਨਹੀਂ ਤਾਂ ਥੋੜ੍ਹਾ ਬਹੁਤਾ ਇੱਦਾਂ ਜਦੋਂ ਤੁਹਾਡਾ ਫਰੈਂਡ ਸਰਕਲ ਹੁੰਦਾ, ਜਦੋਂ ਉਹ ਕੋਈ ਚੀਜ਼ ਲੈਂਦੇ ਆ, ਤੁਸੀਂ ਵੀ ਲੈਂਦੇ ਹੋ ਨਾਲ ਚੀਜ਼, ਤੁਸੀਂ ਵੀ ਜਾਂਦੇ ਹੋ ਘੁੰਮਣ ਫਿਰਨ, ਉਹ ਉਹ ਖਰਚੇ ਤੁਹਾਡੇ 'ਤੇ ਆ, ਉਹ ਤੁਸੀਂ ਅਲੱਗ ਤੋਂ ਐਡ ਔਨ ਕਰਨੇ ਆ, ਤਾਂ ਉਹ ਤਾਂ ਫਿਰ ਬਜਟ ਉੱਪਰ ਚੱਲ ਜਾਂਦਾ। ਤਾਂ ਹੀ ਕਰਕੇ ਇਹ ਬੱਚੇ ਉਹ ਕੈਟਾਗਰੀ 'ਚ ਆਉਂਦੇ ਆ ਜਿਨ੍ਹਾਂ ਕੋਲ ਫਿਰ ਇੱਕ ਰੁਪਈਆ ਨਹੀਂ ਬਚਦਾ, ਅਕਾਊਂਟ ਖਾਲੀ ਦਾ ਖਾਲੀ ਹੀ ਰਹਿੰਦਾ।
ਸੋ ਕੁੱਲ ਮਿਲਾ ਕੇ ਮੇਰੇ ਕਹਿਣ ਦਾ ਭਾਵ ਆ ਕਿ ਜਿਹੜਾ ਇੱਕ ਸਟੂਡੈਂਟ ਆ, ਉਹ ਜਿੰਨੇ ਕੁ ਕਮਾਉਂਦਾ ਉਨੇ ਕੁ ਉਹਦੇ ਖਰਚੇ ਆ ਮਹੀਨੇ 'ਚ। ਬਾਹਲਾ ਨਹੀਂ, ਨਾ ਨਾ ਕਰਕੇ ਸੌ ਪੰਜਾਹ ਬਚਾ ਸਕਦਾ, ਉਹ ਵੀ ਜੇ ਕੋਈ ਹੱਥ ਘੁੱਟ ਕੇ ਚੱਲਦਾ ਤਾਂ, ਨਹੀਂ ਤਾਂ ਫਿਰ ਬਜਟ ਉੱਪਰ ਚੱਲ ਜਾਂਦਾ। ਫਿਰ ਜਿਹੜੀ ਜੀ ਆਈ ਸੀ ਆਉਂਦੀ ਹੁੰਦੀ ਆ, ਉਹਨੂੰ ਨਾਲ ਉਹ ਵੀ ਖਰਚਣੀ ਪੈਂਦੀ ਆ, ਕਈ ਵਾਰ ਉਹ ਵੀ ਚੱਲ ਜਾਂਦੇ ਆ। ਹੁਣ ਗੱਲ ਕਰਦੇ ਜਿਹੜੇ ਬੱਚਿਆਂ ਕੋਲ ਕੰਮ ਨਹੀਂ ਹੈਗਾ। ਅਗਰ ਕੰਮ ਨਹੀਂ ਵੀ ਹੈਗਾ, ਇਹ ਜਿਹੜਾ ਅੱਠ ਸੌ ਸਾਢੇ ਅੱਠ ਸੌ ਰਾਊਂਡ ਖਰਚਾ ਮਹੀਨੇ ਦਾ, ਇਹਦੇ ਵਿੱਚੋਂ ਫਿਰ ਉਹਦਾ ਬੱਸ ਦਾ ਥੋੜ੍ਹਾ ਘੱਟ ਸਕਦਾ, ਕਿਉਂਕਿ ਉਹ ਕੰਮ ਨਹੀਂ ਡੇਲੀ ਜਾਊਗਾ ਅਤੇ ਪਰ ਫਿਰ ਵੀ ਸਾਢੇ ਚਾਰ ਸੌ ਰੈਂਟ, ਖਾਣ ਪੀਣ ਦਾ, ਫੋਨ ਦਾ ਬਿੱਲ, ਇਹ ਤਾਂ ਪੱਕਾ ਹੈਗਾ ਹੀ ਹੈ, ਇਹ ਤਾਂ ਦੇਣਾ ਹੀ ਪੈਣਾ ਰੈਂਟ ਮਹੀਨੇ ਦਾ, ਚਾਹੇ ਤੁਹਾਡੇ ਕੋਲ ਕੰਮ ਹੈਗਾ ਚਾਹੇ ਨਹੀਂ ਹੈਗਾ। ਸੋ ਤੁਸੀਂ ਆਪਣੇ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਸਟੂਡੈਂਟ ਦਾ ਕਿੰਨਾ ਕੁ ਬਚਦਾ ਹੋਊਗਾ। ਜਦੋਂ ਮੈਂ ਆਈ ਸੀਗੀ, ਮੇਰੇ ਤੋਂ ਅਗਲੇ ਸਾਲ ਹੀ ਰੂਲ ਇਹ ਹੋ ਗਿਆ ਸੀਗਾ ਵੀ ਸਟੂਡੈਂਟ ਫੁੱਲ ਟਾਈਮ ਕੰਮ ਕਰ ਸਕਦਾ, ਤਾਂ ਮੈਂ ਫੁੱਲ ਟਾਈਮ ਕੰਮ ਕੀਤਾ ਸੀ। ਉਹਦੇ ਕਰਕੇ ਮੈਂ ਆਪਣੀ ਫੀਸਾਂ ਵਗੈਰਾ ਈਜ਼ਲੀ ਕੱਢ ਲਈਆਂ ਸੀਗੀਆਂ ਅਤੇ ਥੋੜ੍ਹਾ ਮੈਨੂੰ ਈਜ਼ੀ ਹੋ ਗਿਆ ਸੀਗਾ। ਫਿਰ ਫਿਰ ਇਹਨਾਂ ਨੇ ਰੂਲ ਚੇਂਜ ਕਰਤਾ ਕਿ ਬੱਚਾ ਜਿਹੜਾ ਚੌਵੀ ਘੰਟੇ ਕੰਮ ਕਰ ਸਕਦਾ। ਦੂਜੀ ਗੱਲ ਹੁਣ ਆਉਂਦੀ ਆ ਵਰਕ ਪਰਮਿਟ ਵਾਲਿਆਂ 'ਤੇ। ਜਿਹੜੇ ਵਰਕ ਪਰਮਿਟ 'ਤੇ ਜਦੋਂ ਆਪਾਂ ਆ ਜਾਂਦੇ ਹਾਂ, ਮੋਸਟਲੀ ਸਾਰਿਆਂ ਦੀ ਨਹੀਂ ਮੈਂ ਗੱਲ ਕਰੂੰਗੀ, ਮੋਸਟਲੀ ਹੁੰਦਾ ਕਿ ਆਪਾਂ ਹੁਣ ਗੱਡੀ ਲੈ ਲੈਂਦੇ ਹਾਂ, ਕਈਆਂ ਨੇ ਤਾਂ ਸਟੂਡੈਂਟਾਂ ਨੇ ਵੀ ਰੱਖੀਆਂ ਹੋਈਆਂ ਨੇ। ਸੋ ਉਹ ਅਲਾਓ ਕਰਦਾ, ਤੁਹਾਡੇ ਪੇਰੈਂਟਸ ਸਪੋਰਟ ਕਰਦੇ ਆ, ਪੈਸੇ ਪੂਸੇ ਭੇਜ ਦਿੰਦੇ ਆ ਕਈ ਵਾਰ ਕਿ ਤੂੰ ਲੈ ਲਾ ਗੱਡੀ ਚੱਲ। ਬੱਚੇ ਕਹਿੰਦੇ ਮੈਨੂੰ ਔਖਾ ਕੰਮ 'ਤੇ ਜਾਣਾ, ਮੇਰਾ ਕੰਮ ਦੂਰ ਆ, ਜੋ ਵੀ ਆ ਉਹ ਉਹਨਾਂ ਦਾ ਪਰਸਨਲ ਡਿਸੀਜਨ ਹੁੰਦਾ। ਸੋ ਵਰਕ ਪਰਮਿਟ 'ਤੇ ਆ ਕੇ ਮੋਸਟਲੀ ਬੱਚਿਆਂ ਕੋਲ ਗੱਡੀਆਂ ਹੈਗੀਆਂ ਨੇ, ਕਿਉਂਕਿ ਉਹਦਾ ਇੱਕ ਮੈਂ ਤੁਹਾਨੂੰ ਫਾਇਦਾ ਦਾ ਉਹਦਾ ਇੱਕ ਕਾਰਨ ਦੱਸਦੀ ਹਾਂ। ਉਹਦਾ ਕਾਰਨ ਇਹ ਆ ਕਿ ਜਦੋਂ ਅਸੀਂ ਵਰਕ ਪਰਮਿਟ 'ਤੇ ਹੁੰਦੇ ਹਾਂ, ਅਸੀਂ ਫੁੱਲ ਟਾਈਮ ਕੰਮ ਕਰ ਸਕਦੇ ਹਾਂ, ਮਤਲਬ ਕਿ ਚਾਲੀ ਘੰਟੇ ਹਫ਼ਤੇ ਦੇ। ਉਹਦੇ ਨਾਲ ਕੀ ਹੁੰਦਾ, ਫੁੱਲ ਟਾਈਮ ਮਤਲਬ ਕਿ ਬੱਚਾ ਜਿੰਨਾ ਚਾਹੇ ਕੰਮ ਕਰਦਾ ਆ, ਅਤੇ ਉਹਦੇ ਨਾਲ ਫਿਰ ਥੋੜ੍ਹਾ ਜਿਹਾ ਇਹ ਵੀ ਹੋ ਜਾਂਦਾ ਕਿ ਚਲੋ ਗੱਡੀ ਲੈ ਲੈਂਦੇ ਹਾਂ, ਕਿਉਂਕਿ ਗੱਡੀ ਦੇ ਨਾਲ ਇਹਦਾ ਫਾਇਦਾ ਇਹ ਆ ਕਿ ਜਿਹੜਾ ਕੰਮ ਤੁਹਾਨੂੰ ਬੱਸ 'ਤੇ ਜਿੱਥੇ ਦੋ ਘੰਟੇ ਲੱਗਣੇ ਆ, ਗੱਡੀ 'ਚ ਅੱਧਾ ਘੰਟਾ ਹੀ ਲੱਗਣਾ। ਪਰ ਜੇ ਤੁਸੀਂ ਗੱਡੀ ਲੈਂਦੇ ਹੋ ਤਾਂ ਓਬਵੀਅਸਲੀ ਤੁਹਾਡੇ ਖਰਚੇ ਵੱਧ ਜਾਣੇ ਆ। ਰੈਂਟ ਅਗਰ ਤੁਸੀਂ ਸ਼ੇਅਰਿੰਗ 'ਚ ਰਹਿੰਦੇ ਹੋ ਤਾਂ ਸੇਮ ਹੀ ਰਹਿੰਦਾ ਅਰਾਊਂਡ ਸਾਢੇ ਚਾਰ ਸੌ ਪੰਜ ਸੌ, ਪਰ ਕਈ ਬੱਚੇ ਸੈਪਰੇਟ ਰੂਮ ਲੈ ਕੇ ਵੀ ਰਹਿੰਦੇ ਆ, ਪ੍ਰਾਈਵੇਟ ਰਹਿੰਦੇ ਆ, ਤਾਂ ਉਹੀ ਛੇ ਸੌ ਸਾਢੇ ਛੇ ਸੌ ਅਰਾਊਂਡ। ਅਤੇ ਬਾਕੀ ਜਿੱਥੇ ਪਹਿਲਾਂ ਬੱਸ ਦਾ ਕਿਰਾਇਆ ਦੋ ਸੌ ਸੀਗਾ, ਉੱਥੇ ਗੱਡੀ ਦਾ ਕਿਰਾਇਆ ਹੁਣ ਇੰਸ਼ੋਰੈਂਸ ਪਾ ਕੇ, ਗੱਡੀ ਦੀ ਕਿਸ਼ਤ ਪਾ ਕੇ, ਗੱਡੀ ਦਾ ਤੇਲ ਪਾਣੀ, ਤੇਲ ਦਾ ਵੀ ਇੱਦਾਂ ਆ, ਉਹ ਵੀ ਡਿਪੈਂਡ ਕਰਦਾ ਆ ਤੁਸੀਂ ਕਿੱਥੇ ਦੂਰ ਨੇੜੇ ਜਾਂਦੇ ਹੋ, ਜਾਂ ਤੁਸੀਂ ਘੁੰਮਣ ਦੇ ਸ਼ੌਕੀਨ ਤਾਂ ਨਹੀਂ ਹੈਗੇ, ਤੁਸੀਂ ਵੀਕਐਂਡ 'ਤੇ ਘੁੰਮਣ ਜਾਂਦੇ ਹੋ, ਤਾਂ ਫਿਰ ਤੇਲ ਪਾਣੀ ਦਾ ਵੀ ਜੇ ਉਹਦੇ ਅਕੋਰਡਿੰਗ ਆ। ਪਰ ਮੈਂ ਘੱਟ ਤੋਂ ਘੱਟ ਲਾ ਕੇ ਤੁਹਾਨੂੰ ਦੱਸ ਰਹੀ ਹਾਂ, ਨਾ ਨਾ ਕਰਦੇ ਵੀ ਅਰਾਊਂਡ ਅੱਠ ਸੌ ਤੋਂ ਹਜ਼ਾਰ ਗੱਡੀ ਦਾ ਖਰਚਾ ਹੈਗਾ ਪਰ ਮੰਥ। ਉਹਦੇ ਵਿੱਚ ਵੀ ਅੱਗੇ ਡਿਪੈਂਡ ਕਰਦਾ ਤੁਹਾਡੇ ਕੋਲ ਗੱਡੀ ਕਿਹੜੀ ਆ। ਇਹ ਸਾਰੀਆਂ ਚੀਜ਼ਾਂ ਕੰਸੀਡਰ ਕੀਤੀਆਂ ਜਾਂਦੀਆਂ ਨੇ। ਇੱਕ ਨੋਰਮਲ ਗੱਡੀ ਉਹਦਾ ਖਰਚਾ ਥੋੜ੍ਹਾ ਘੱਟ ਆ, ਪਰ ਉੱਥੇ ਤੁਸੀਂ ਪਿੱਕਾ ਰੱਖਿਆ ਹੋਇਆ, ਤੁਸੀਂ ਰੇਂਜ ਰੋਵਰ ਵੱਡੀਆਂ ਗੱਡੀਆਂ ਰੱਖੋਗੇ ਤਾਂ ਓਬਵੀਅਸਲੀ ਉਹਦਾ ਖਰਚਾ ਅਰਾਊਂਡ ਤੇਰ੍ਹਾਂ ਸੌ ਤੋਂ ਚੌਦਾਂ ਸੌ ਮੰਥਲੀ ਜਾਂਦਾ ਹੀ ਜਾਂਦਾ। ਜਿਵੇਂ ਜਿਵੇਂ ਆਪਣੀ ਇਨਕਮ ਵੱਧ ਜਾਂਦੀ, ਉਵੇਂ ਉਵੇਂ ਬੱਚੇ ਥੋੜ੍ਹਾ ਜਿਹਾ ਆਪਣਾ ਖਰਚਾ ਕਈ ਵਧਾ ਲੈਂਦੇ ਆ, ਕਈ ਨਹੀਂ ਵੀ ਵਧਾਉਂਦੇ, ਕਈ ਵਧਾ ਲੈਂਦੇ ਆ। ਕਿ ਇੱਥੇ ਸਿਸਟਮ ਹੀ ਐਵੇਂ ਵਰਕ ਕਰਦਾ, ਇਹੀ ਚੀਜ਼ਾਂ 'ਚ ਹੀ ਆਪਾਂ ਟਰੈਪ ਹੋ ਜਾਂਦੇ ਹਾਂ ਕਈ ਵਾਰੀ। ਕਾਰਡ ਸਿਸਟਮ ਆ, ਟੈਪ ਕਰੋ, ਪੈਸੇ ਨਿਕਲ ਜਾਂਦੇ ਆ, ਕੰਮ 'ਤੇ ਜਾਂਦੇ ਆ, ਨਾਲ ਦੀ ਨਾਲ ਪੰਦਰਾਂ ਦਿਨਾਂ ਬਾਅਦ ਫੇਰ ਪੇ ਚੈੱਕ ਆ ਜਾਂਦਾ। ਸੋ ਆਪਾਂ ਨੂੰ ਇੰਨਾ ਪਤਾ ਨਹੀਂ ਲੱਗਦਾ ਕਿ ਕੋਈ ਨਹੀਂ ਫੇਰ ਪੈਸੇ ਆ ਜਾਣੇ ਆ, ਇਹ ਚੀਜ਼ ਲੈ ਲੈਂਦੇ ਹਾਂ, ਅਗਲੇ ਹਫ਼ਤੇ ਫੇਰ ਪੈਸੇ ਆ ਜਾਣੇ ਆ। ਸੋ ਉੱਥੇ ਬਹੁਤ ਔਖਾ ਹੋ ਜਾਂਦਾ ਤੁਹਾਨੂੰ ਬੈਲੈਂਸ ਬਣਾਉਣਾ, ਬਹੁਤ ਹੀ ਔਖਾ, ਹੱਥ ਘੁੱਟ ਕੇ ਚੱਲਣਾ ਪੈਂਦਾ, ਤਾਂ ਹੀ ਦੋ ਪੈਸੇ ਬਚਦੇ ਆ, ਨਹੀਂ ਤਾਂ ਐਵੇਂ ਹੀ ਸਾਰਾ ਚੱਲੀ ਜਾਂਦਾ, ਆਈ ਚਲਾਈ ਚੱਲਦੀ ਆ। ਕਹਿਣ ਨੂੰ ਤੁਸੀਂ ਜੋ ਮਰਜ਼ੀ ਕਹੀ ਜਾਓ, ਮੈਂ ਇੰਨੇ ਕਮਾਉਂਦਾ, ਮੈਂ ਇੰਨੇ ਕਮਾਉਂਦਾ, ਉਹ ਤਾਂ ਫਿਰ ਕਹਿੰਦੇ ਹੁੰਦੇ ਜੀਭ ਆ, ਜ਼ਬਾਨ ਆ, ਇਹਨੂੰ ਜਿਵੇਂ ਮਰਜ਼ੀ ਕਹਿ ਲਓ, ਕਿਸੇ ਨੂੰ ਥੋੜ੍ਹੀ ਪਤਾ ਕੋਈ ਕਿਹੜਾ ਤੁਹਾਡੇ ਨਾਲ ਰਹਿੰਦਾ ਆ ਕੇ। ਇਨਕਮ ਦਾ ਐਵੇਂ ਹੁੰਦਾ ਹੈ ਕਿ ਉਹਦੀ ਇਨਕਮ ਅਰਾਊਂਡ ਲਾਈਕ ਪੱਚੀ ਸੌ ਤੋਂ ਤਿੰਨ ਹਜ਼ਾਰ ਤੱਕ ਜਾਂਦੀ ਹੋਈ ਆ ਫੁੱਲ ਟਾਈਮ ਅਗਰ ਤੁਸੀਂ ਕੰਮ ਕਰਦੇ ਹੋ। ਅਗਰ ਤੁਸੀਂ ਪੰਜ ਕੁ ਦਿਨ ਕੰਮ ਕਰਦੇ ਹੋ ਤਾਂ ਅਰਾਊਂਡ ਬਾਈ ਸੌ, ਪੱਚੀ ਸੌ, ਉਹ ਵੀ ਡਿਪੈਂਡ ਕਰਦਾ ਤੁਹਾਡਾ ਕੰਮ ਕਿਹੜਾ। ਕਈ ਜਿਵੇਂ ਹੁਣ ਐਮਾਜ਼ੋਨ ਵਗੈਰਾ, ਉਹ ਥੋੜ੍ਹੇ ਪੇ ਰੇਟ ਵਧੀਆ ਦੇ ਦਿੰਦੇ ਆ, ਪਰ ਫਿਰ ਵੀ ਤੁਸੀਂ ਰਫਲੀ ਜਿਹਾ ਲਾ ਕੇ ਚੱਲੋ ਪੱਚੀ ਸੌ ਤੋਂ ਤਿੰਨ ਹਜ਼ਾਰ ਇੱਕ ਵਰਕ ਪਰਮਿਟ 'ਤੇ ਬੱਚਾ ਕਮਾ ਲੈਂਦਾ ਆ ਫੁੱਲ ਟਾਈਮ ਕੰਮ ਕਰਕੇ। ਜੇ ਉਹਦੇ ਕੋਲ ਗੱਡੀ ਹੈਗੀ ਆ ਤਾਂ ਡਬਲ ਸ਼ਿਫਟਾਂ ਲਾਉਂਦਾ, ਪੈਂਤੀ ਸੌ, ਚਾਰ ਹਜ਼ਾਰ ਤੱਕ ਵੀ ਚੱਲ ਜਾਂਦਾ ਆ। ਸੋ ਉਹੀ ਆ ਵੀ ਉਹਦੇ ਫਿਰ ਖਰਚੇ ਵੀ ਵੱਧ ਗਏ ਨਾ, ਫਿਰ ਉਹਦੇ ਕੋਲ ਗੱਡੀ ਵੀ ਹਜ਼ਾਰ ਤਾਂ ਉਹਦਾ ਸਿੱਧਾ ਹੀ ਕੱਢ ਦਿਉ, ਬਾਕੀ ਥੋੜ੍ਹਾ ਜਿਹਾ ਖਾਣ ਪੀਣ ਦਾ ਵੀ ਹੋ ਜਾਂਦਾ ਬੱਚੇ ਨੂੰ, ਹੈ ਨਾ। ਤੁਸੀਂ ਟਿਮ ਵਗੈਰਾ ਕਿੰਨਾ ਜਾਂਦੇ ਹੋ, ਮੈਕਡੀ ਕਿਹੜੀਆਂ ਚੀਜ਼ਾਂ, ਉਹ ਵੀ ਅਲੱਗ ਤੋਂ ਖਰਚੇ ਪਾਉਣੇ ਆ, ਉਹ ਤਾਂ ਆਪਾਂ ਹਜੇ ਐਡ ਹੀ ਨਹੀਂ ਕੀਤੇ ਹੈਗੇ। ਤੀਜੀ ਗੱਲ ਆਪਾਂ ਕਰਦੇ ਹਾਂ ਜਿਹੜੇ ਵੀਰ ਟਰੱਕ ਚਲਾਉਂਦੇ ਆ। ਹੁਣ ਆਪਾਂ ਨੂੰ ਨਾ ਇਹ ਮਿੱਥ ਬਣੀ ਹੋਈ ਆਪਣੇ ਦਿਮਾਗ ਦੇ ਵਿੱਚ ਇਹ ਚੀਜ਼ ਆ ਕਿ ਟਰੱਕਾਂ ਵਾਲੇ ਬਹੁਤ ਪੈਸਾ ਕਮਾਉਂਦੇ ਆ, ਬਹੁਤ ਪੈਸਾ। ਪਹਿਲੀ ਗੱਲ ਤਾਂ ਮੈਂ ਇੱਥੇ ਇਹ ਕਲੀਅਰ ਕਰਨੀ ਚਾਹੁੰਦੀ ਹਾਂ ਕਿ ਅੱਜ ਕੱਲ੍ਹ ਟਰੱਕਾਂ 'ਚ ਇੰਨਾ ਨਹੀਂ ਬਣਦਾ ਜਿੰਨਾ ਪਹਿਲਾਂ ਸੀ। ਬਹੁਤ ਹੀ ਰੇਅਰ ਹੀ ਹੋਊਗਾ ਕਿਸੇ ਦਾ ਕੋਈ ਜ਼ਿਆਦਾ ਹੀ ਵਧੀਆ ਕੰਮ ਆ ਤਾਂ ਹੀ ਆ ਉਹ ਕੋਈ, ਨਹੀਂ ਤਾਂ ਨੋਰਮਲੀ ਮੈਂ ਖੁਦ ਵੀ ਬਹੁਤ ਜਣਿਆਂ ਤੋਂ ਪੁੱਛਦੀ ਰਹਿੰਦੀ, ਇੱਦਾਂ ਨਹੀਂ ਆ ਕਿ ਮੈਂ ਤੁਹਾਨੂੰ ਵੈਸੇ ਹੀ ਦੱਸ ਰਹੀ ਹਾਂ ਬਣਾ ਬਣਾ ਕੇ, ਸਾਡੇ ਖੁਦ ਹੈਗੇ ਆ ਨੋਨ 'ਚੋਂ ਵੀ ਹੈਗੇ ਅਗਾਂਹ, ਮੈਂ ਪੁੱਛਦੀ ਰਹਿੰਦੀ ਹਾਂ। ਰਫਲੀ ਛੇ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ ਮੈਕਸੀਮਮ ਬਣਦਾ ਆ। ਕੋਈ ਜ਼ਿਆਦਾ ਹੀ ਵਧੀਆ ਤੁਹਾਡਾ ਕੰਮ ਆ ਜਾਂ ਤਾਂ ਹੀ ਤੁਸੀਂ ਨੌ ਦਸ ਤੱਕ ਪਹੁੰਚਦੇ ਹੋ, ਅਦਰਵਾਈਜ਼ ਸੱਤ ਅੱਠ ਕੀ ਬਣਦਾ। ਔਰ ਉੱਥੇ ਫਿਰ ਇਹ ਵੀ ਆ ਜਾਂਦਾ ਕਿ ਤੁਹਾਡੀ ਜਿਹੜੀ ਹੈਗੀ ਆ, ਜੇ ਤੁਸੀਂ ਮੈਰਿਡ ਹੋ ਤਾਂ ਤੁਹਾਨੂੰ ਬੇਸਮੈਂਟ, ਅਗਰ ਤੁਸੀਂ ਸਾਰੀ ਬੇਸਮੈਂਟ ਲਈ ਹੋਈ ਆ ਤਾਂ ਵੀ ਤੁਹਾਨੂੰ ਅਰਾਊਂਡ ਅਠਾਰਾਂ ਸੌ, ਦੋ ਹਜ਼ਾਰ, ਬਾਈ ਸੌ ਤੱਕ। ਪਰ ਉੱਥੇ ਕਈ ਵੀਰ ਐਵੇਂ ਦੇ ਜਿਨ੍ਹਾਂ ਨੇ ਘਰ ਲਏ ਹੋਏ ਰੈਂਟ 'ਤੇ, ਅਗਰ ਤੁਸੀਂ ਘਰ ਲਏ ਹੋਏ ਆ ਤਾਂ ਤੁਹਾਨੂੰ ਤਿੰਨ ਹਜ਼ਾਰ ਤੋਂ ਬੱਤੀ ਸੌ ਤੁਹਾਡਾ ਰੈਂਟ ਹੁੰਦਾ, ਬਿੱਲ ਬੱਤੀਆਂ ਸਾਰਾ ਕੁਛ। ਉਦੋਂ ਬਿਨਾਂ ਤੁਹਾਡਾ ਹਜ਼ਾਰ ਬਾਰਾਂ ਸੌ ਗੱਡੀ ਦਾ, ਉਹ ਵੀ ਅਗੇਨ ਮੈਂ ਕਹੂੰਗੀ ਡਿਪੈਂਡ ਕਰਦਾ ਤੁਹਾਡੇ ਕੋਲ ਗੱਡੀ ਕਿਹੜੀ ਹੈ, ਵੱਡੀ ਗੱਡੀ ਹੈ, ਛੋਟੀ ਗੱਡੀ ਹੈ, ਤਾਂ ਉਹ ਤੁਹਾਡਾ ਹੋ ਗਿਆ। ਤੁਸੀਂ ਦੂਰ ਨੇੜੇ ਜਾਂਦੇ ਹੋ, ਕਿੱਥੇ ਜਾਂਦੇ ਹੋ, ਕਿੰਨਾ ਟਰੈਵਲ ਕਰਦੇ ਹੋ, ਤੇਲ ਤੂਲ ਪਾ ਕੇ ਉਹ ਉੱਪਰ ਥੱਲੇ ਥੋੜ੍ਹਾ ਬਹੁਤਾ ਹੋਊਗਾ ਸੌ ਦੋ ਸੌ ਡਾਲਰ, ਪਰ ਰਫਲੀ ਇਹ ਖਰਚਾ ਹੈਗਾ। ਫਿਰ ਤੁਹਾਡਾ ਗਰੋਸਰੀ, ਜਿਹੜੇ ਇੱਥੇ ਪ੍ਰੋਪਰ ਫੈਮਲੀਆਂ ਵਾਲੇ ਆ ਉਹਨਾਂ ਨੂੰ ਸਾਰਾ ਪਤਾ, ਜੇ ਕੋਈ ਮੇਰੀ ਵੀਡੀਓ ਦੇਖ ਰਿਹਾ ਤਾਂ ਇਹ ਮੈਨੂੰ ਕਮੈਂਟ ਕਰਕੇ ਵੀ ਦੱਸ ਸਕਦਾ ਕਿ ਮੈਂ ਗਲਤ ਕਹਿ ਰਹੀ ਹਾਂ ਜਾਂ ਸਹੀ ਕਹਿ ਰਹੀ ਹਾਂ। ਬੰਦਾ ਫੈਮਿਲੀ ਵਾਲਾ ਇੱਥੇ ਪ੍ਰੋਪਰ, ਉਹਦਾ ਹਫਤੇ ਦੀ ਗਰੋਸਰੀ ਅਰਾਊਂਡ ਤਿੰਨ ਸੌ ਚਾਰ ਸੌ ਹਫਤੇ ਦੀ ਆਉਂਦੀ ਹੈ। ਸੋ ਮਹੀਨੇ ਦਾ ਉਹਦਾ ਅੱਠ ਸੌ ਤੋਂ ਹਜ਼ਾਰ ਗਰੋਸਰੀ ਦਾ ਹੀ ਜਾਂਦਾ। ਜਿੱਥੇ ਇੱਕ ਸਟੂਡੈਂਟ ਬੱਚਾ ਦੋ ਸੌ ਗਰੋਸਰੀ 'ਤੇ ਲਾ ਰਿਹਾ, ਉੱਥੇ ਪ੍ਰੋਪਰ ਜਿਹੜਾ ਫੈਮਿਲੀ ਵਾਲਾ ਬੰਦਾ ਉਹਦੀ ਗਰੋਸਰੀ ਅੱਠ ਸੌ ਤੋਂ ਹਜ਼ਾਰ ਤੱਕ ਜਾਂਦੀ ਆ ਮਹੀਨੇ ਦੀ। ਫਿਰ ਉਹਦੀ ਗੱਡੀ ਦਾ ਖਰਚਾ, ਫਿਰ ਉਹਦੇ ਘਰ ਦੀ ਇੰਸ਼ੋਰੈਂਸ ਜ਼ਿਆਦਾ, ਘਰ ਦੀ ਕਿਸ਼ਤ ਜ਼ਿਆਦਾ। ਸੋ ਕੁੱਲ ਮਿਲਾ ਕੇ ਜੇ ਮੈਂ ਕਹਾਂ, ਜਿੰਨੇ ਤੁਹਾਡੇ ਖਰਚੇ ਵਧਣਗੇ, ਜਿਵੇਂ ਜਿਵੇਂ ਤੁਹਾਡੀ ਇਨਕਮ ਆ ਉਸ ਹਿਸਾਬ ਨਾਲ ਤੁਹਾਡੇ ਖਰਚੇ ਵੱਧ ਗਏ। ਇਹ ਇੱਕ ਦੂਰੋਂ ਆਪਾਂ ਨੂੰ ਜਿਵੇਂ ਕਹਿੰਦੇ ਨਾ ਦੂਜੇ ਦੀ ਥਾਲੀ 'ਚ ਲੱਡੂ ਵੱਡਾ ਲੱਗਦਾ, ਉਹ ਚੀਜ਼ ਆ। ਹਾਂ, ਪਰ ਇੱਥੇ ਇਹ ਚੀਜ਼ ਹੈਗੀ ਆ ਕਿ ਅਗਰ ਤੁਸੀਂ ਹੈਗੇ ਹੋ, ਇੱਕ ਹੁੰਦਾ ਥੋੜ੍ਹੇ ਜਿਹਨੂੰ ਖਰਚਾ ਕਰਨ ਦੀ ਜ਼ਿਆਦਾ ਆਦਤ ਹੁੰਦੀ ਹੈ, ਇੱਕ ਬੰਦਾ ਹੁੰਦਾ ਵੀ ਕਹਿੰਦਾ ਵੀ ਮੈਂ ਐਡੀ ਦੂਰ ਆਇਆ, ਘਰ ਬਾਰ ਵੀ ਛੱਡਿਆ, ਕੁਛ ਬਚਾ ਲਈਏ।
ਜੇ ਤੁਹਾਨੂੰ ਹੈਗਾ ਤਾਂ ਤੁਸੀਂ ਥੋੜ੍ਹੇ ਬਹੁਤੇ ਸੇਵ ਵੀ ਕਰ ਸਕਦੇ ਹੋ, ਅਗਰ ਤੁਹਾਡੀ ਵਧੀਆ ਸੈਲਰੀ ਹੈਗੀ ਆ। ਬਹੁਤ ਬੱਚੇ ਕਰਦੇ ਵੀ ਆ, ਇਹ ਨਹੀਂ ਕਿ ਸਾਰੇ ਹੀ ਖਰਚਦੇ ਆ। ਕਈ ਬੱਚੇ ਆਪਣੇ ਪੇਰੈਂਟਸ ਨੂੰ ਵੀ ਭੇਜਦੇ ਆ, ਖਰਚਾ ਪਾਣੀ ਵੀ ਭੇਜਦੇ ਆ, ਆਪਣਾ ਖਰਚਾ ਵੀ ਚਲਾਉਂਦੇ ਆ। ਉਹ ਸਾਰਾ ਤੁਹਾਡੇ 'ਤੇ ਹੁੰਦਾ, ਉਹ ਮੈਂ ਇੱਥੇ ਕੁਛ ਨਹੀਂ ਕਹਿ ਸਕਦੀ ਕਿਉਂਕਿ ਮੈਨੂੰ ਕਿਸੇ ਦੇ ਹਰ ਇੱਕ ਦਾ ਨਹੀਂ ਪਤਾ ਕਿ ਕੋਈ ਕਿਸ ਹਿਸਾਬ ਨਾਲ ਚੱਲਦਾ ਹੈ ਨਾ। ਪਰ ਮੈਂ ਇਹ ਤੁਹਾਨੂੰ ਜਿਹੜੇ ਖਰਚੇ ਦੱਸੇ ਆ ਰਫਲੀ ਕਿ ਇਹ ਐਵੇਂ ਕਮਾਈ ਆ, ਇੰਨੇ ਕੁ ਖਰਚੇ ਆ ਸਟੂਡੈਂਟ ਤੋਂ ਲੈ ਕੇ ਵਰਕ ਪਰਮਿਟ ਵਾਲਾ, ਟਰੱਕਾਂ ਵਾਲਾ ਜਾਂ ਤੁਹਾਡਾ ਫੈਮਿਲੀ ਵਾਲਾ। ਅਗਰ ਤੁਸੀਂ ਫੈਮਿਲੀ ਵਾਲੇ ਹੋ, ਤੁਹਾਡੇ ਬੱਚੇ ਵੀ ਹੁੰਦੇ ਆ, ਫਿਰ ਬੱਚੇ ਦਾ ਅਲੱਗ ਤੋਂ ਖਰਚਾ। ਹਾਲਾਂਕਿ ਬੱਚੇ ਨੂੰ ਇੱਥੇ ਮੰਥਲੀ ਪੈਸੇ ਵੀ ਮਿਲਦੇ ਆ, ਬੱਚੇ ਦੇ ਅਕਾਊਂਟ 'ਚ ਪੈਸੇ ਵੀ ਆਉਂਦੇ ਆ, ਪਰ ਬੱਚਿਆਂ ਦੇ ਖਰਚੇ ਵੀ ਹੈਗੇ ਆ ਇੱਥੇ। ਸਕੂਲਾਂ ਦੀ ਵੀ ਥੋੜ੍ਹੀ ਬਹੁਤੀ ਜਿਵੇਂ ਫੀਸ ਤਾਂ ਚਲੋ ਨਹੀਂ ਇੰਨੀ ਹੁੰਦੀ, ਪਰ ਹੋਰ ਜਿਵੇਂ ਐਕਟੀਵਿਟੀਜ਼ ਵਗੈਰਾ ਕਰਾਉਂਦੇ ਉਹਦੇ ਖਰਚੇ ਐਡ ਔਨ ਹੋ ਜਾਂਦੇ ਆ। ਮੈਂ ਇਹ ਚੀਜ਼ ਕਲੀਅਰ ਕਰਨਾ ਚਾਹੁੰਦੀ ਹਾਂ ਕਿ ਅਗਰ ਤੁਹਾਡਾ ਕੋਈ ਹੈਗਾ ਵੀ ਹੈ ਜਿਹੜਾ ਤੁਹਾਨੂੰ ਬਹੁਤ ਹੀ ਜ਼ਿਆਦਾ ਲੱਗਦਾ ਕਿ ਇਹ ਬਹੁਤ ਪੈਸੇ ਕਮਾਉਂਦਾ ਹੋਊ, ਜਾਂ ਕਈਆਂ ਦੀ ਆਦਤ ਵੀ ਹੁੰਦੀ ਹੈ ਕਿ ਮੈਂ ਇੰਨੇ ਕਮਾਉਣਾ, ਇੰਨੇ ਕਮਾਉਣਾ, ਬਹੁਤ ਇੰਨਾ ਉਹਨਾਂ ਦੀ ਡੀਪਲੀ ਗੱਲਾਂ 'ਚ ਨਾ ਜਾਇਆ ਕਰੋ, ਇੰਨਾ ਸੱਚ ਨਹੀਂ ਹੁੰਦਾ ਉਹ। ਹੁਣ ਇੱਥੇ ਜੇ ਘਰਾਂ ਦੀ ਗੱਲ ਕਰਾਂ, ਜਿਹੜੇ ਲੋਕਾਂ ਦੇ ਘਰ ਨੇ, ਮੈਨੂੰ ਵੀ ਪਹਿਲਾਂ ਇਹ ਲੱਗਦਾ ਹੁੰਦਾ ਸੀ ਕਿ ਉਹ ਫਲਾਨੇ ਦੇ ਦੋ ਘਰ ਨੇ, ਪਰ ਮੈਂ ਇੱਥੇ ਜੋ ਚਾਰ ਸਾਲਾਂ 'ਚ ਦੇਖਿਆ, ਮੈਨੂੰ ਪਤਾ ਘਰ ਵਾਲਿਆਂ ਉਹਨਾਂ ਦੀ ਕੀ ਹਾਲਤ ਆ। ਕੋਈ ਤੁਸੀਂ ਬਹੁਤ ਹੀ ਚਿਰਾਂ ਦੇ ਆਏ ਹੋਏ ਹੋ, ਤੁਹਾਡੀ ਫੈਮਿਲੀ ਵੈਲ ਸੈਟਲਡ ਆ, ਸਾਰੇ ਜਾਣੇ ਕੰਮ ਕਰਦੇ ਸੀ, ਸਟੇਬਲ ਹੋ, ਠੀਕ ਆ। ਕਈ ਫੈਮਲੀਆਂ ਹੈਗੀਆਂ ਵੀ ਨੇ ਜਿਹੜੀਆਂ ਬਹੁਤ ਵਧੀਆ ਨੇ, ਪਰ ਕਈਆਂ ਦਾ ਤਾਂ ਇੰਨਾ ਹਾਲ ਹੋਇਆ ਹੋਇਆ ਕਿ ਉਹ ਆਪਣੇ ਘਰ ਰੈਂਟ 'ਤੇ ਦੇ ਕੇ ਆਪ ਬੇਸਮੈਂਟਾਂ 'ਚ ਉਤਰੇ ਹੋਏ ਨੇ। ਇੰਨਾ ਹਾਲਾਤ ਅੱਜ ਦੇ ਹੋਏ ਹੋਏ ਆ, ਖਰਚਾ ਕੱਢਣਾ ਇੰਨਾ ਜ਼ਿਆਦਾ ਔਖਾ ਹੋਇਆ ਹੋਇਆ। ਕਹਿਣ ਨੂੰ ਆਪਾਂ ਕਹਿ ਦਿੰਦੇ ਇਹਨਾਂ ਦਾ ਆਪਣਾ ਘਰ ਆ, ਮੋਰਗੇਜ ਇੰਨੀਆਂ ਜ਼ਿਆਦਾ ਵੱਧ ਗਈਆਂ, ਉਹ ਖੁਦ ਆਪਣਾ ਜਿਹੜਾ ਘਰ ਰੈਂਟ 'ਤੇ ਦੇ ਕੇ ਖੁਦ ਬੇਸਮੈਂਟਾਂ 'ਚ ਗਏ ਹੋਏ ਆ, ਬੇਸਮੈਂਟਾਂ 'ਚ ਰਹਿ ਰਹੇ ਆ ਕਿ ਜਿੱਥੋਂ ਬਚਿਆ ਜਾਂਦਾ ਬਚੀਏ। ਸੋ ਇਹ ਕੋਈ ਫਰਕ ਨਹੀਂ ਪੈਂਦਾ ਹੁੰਦਾ ਕਿ ਹਾਂ ਕੀ ਕਹਿਣਗੇ, ਕੁਛ ਨਹੀਂ ਕਹਿਣਗੇ, ਤੁਸੀਂ ਆਪਣਾ ਦੇਖਣਾ। ਹੁਣ ਮੈਂ ਖੁਦ ਤੁਹਾਨੂੰ ਦੱਸਦੀ ਹਾਂ ਕਿ ਮੈਨੂੰ ਬਹੁਤ ਜਾਣਿਆਂ ਨੇ ਕਿਹਾ ਹੁਣ ਤੂੰ ਵਰਕ ਪਰਮਿਟ 'ਤੇ ਆ, ਤੂੰ ਗੱਡੀ ਲੈ ਲਾ, ਪਰ ਮੈਨੂੰ ਪਤਾ ਸੀਗਾ ਵੀ ਜੇ ਮੈਂ ਗੱਡੀ ਲਈ ਤਾਂ ਮੇਰਾ ਖਰਚਾ ਵੱਧ ਜਾਣਾ, ਨਹੀਂ ਸੈੱਟ ਆਉਣਾ। ਪਰ ਹਾਂ ਉੱਥੇ ਇਹ ਹੈਗਾ ਮੈਨੂੰ ਫਿਰ ਇੱਕ ਪਾਸੇ ਨੁਕਸਾਨ ਇਹ ਹੁੰਦਾ ਵੀ ਮੈਨੂੰ ਟਾਈਮ ਨਹੀਂ ਬਚਦਾ, ਪ੍ਰੋਪਰ ਸੁੱਤਾ ਨਹੀਂ ਜਾਂਦਾ, ਕਿਉਂਕਿ ਮੇਰਾ ਕੰਮ ਵੀ ਦੂਰ ਹੁੰਦਾ। ਜਿੱਥੇ ਗੱਡੀ ਦੇ ਵਿੱਚ ਅੱਧਾ ਘੰਟਾ ਲੱਗਣਾ, ਉੱਥੇ ਮੇਰੇ ਬੱਸ 'ਚ ਦੋ ਘੰਟੇ ਖਰਾਬ ਹੁੰਦੇ ਆ। ਪਰ ਉਹੀ ਗੱਲ ਆ ਵੀ ਜਾਂ ਤਾਂ ਤੁਸੀਂ ਸੁੱਖ ਦੇਖ ਲਓ ਜਾਂ ਤੁਸੀਂ ਫਿਰ ਦੂਜੇ ਪਾਸੇ ਔਖੇ ਹੋ ਲਓ। ਇੱਕ ਚੀਜ਼ ਤਾਂ ਤੁਹਾਨੂੰ ਕਹਿੰਦੇ ਹੁੰਦੇ ਕੁਛ ਪਾਉਣ ਲਈ ਕੁਛ ਛੱਡਣਾ ਪੈਂਦਾ। ਇਹੀ ਗੱਲ ਆ, ਜਾਂ ਤੁਸੀਂ ਪੈਸੇ ਵੱਲ ਦੇਖੋਗੇ ਜਾਂ ਆਪਣੀ ਸੁੱਖ ਸਹੂਲਤ ਦੇਖੋਗੇ, ਇਹ ਤੁਸੀਂ ਡਿਸਾਈਡ ਕਰਨਾ ਹੁੰਦਾ। ਕੁੱਲ ਮਿਲਾ ਕੇ ਕਨਕਲੂਜਨ ਇਹਦਾ ਜੇ ਮੈਂ ਕੱਢਾਂ ਇਹੀ ਆ ਕਿ ਜਿਵੇਂ ਜਿਵੇਂ ਤੁਹਾਡੀ ਕਮਾਈ ਉਵੇਂ ਉਵੇਂ ਤੁਹਾਡੇ ਖਰਚੇ। ਅਗੇਨ ਇਹਦੇ ਵਿੱਚ ਮੈਂ ਕੋਈ ਸ਼ੋਪਿੰਗ ਨਹੀਂ ਐਡ ਕੀਤੀ, ਮੈਂ ਕੋਈ ਇਹ ਨਹੀਂ ਬਾਹਲਾ ਐਡ ਕੀਤਾ ਕਿ ਤੁਸੀਂ ਕਈਆਂ ਨੂੰ ਆਦਤ ਹੁੰਦੀ ਹੈ ਕਿ ਅਸੀਂ ਹਰ ਹਫਤੇ ਬਾਹਰੋਂ ਹੀ ਖਾਣਾ, ਕਈਆਂ ਦੇ ਬਾਹਰੋਂ ਬਹੁਤ ਖਾਣਾ ਆਉਂਦਾ, ਬਾਹਰੋਂ ਖਾਂਦੇ ਆ, ਸ਼ੋਪਿੰਗ ਕਰਦੇ ਆ, ਘੁੰਮਣ ਜਾਂਦੇ ਆ, ਉਹ ਚੀਜ਼ਾਂ ਨਹੀਂ ਮੈਂ ਐਡ ਕੀਤੀਆਂ। ਅਗਰ ਤੁਸੀਂ ਉਹ ਚੀਜ਼ਾਂ ਐਡ ਕਰੋਗੇ ਤਾਂ ਬਜਟ ਹੋਰ ਉੱਪਰ ਜਾਊਗਾ। ਉਹ ਹਰ ਇੱਕ ਦਾ ਆਪਣਾ ਹੁੰਦਾ ਹੈ ਸ਼ੌਂਕ ਪਰਸਨਲ, ਪਰ ਇਹ ਮੋਟੇ-ਮੋਟੇ ਖਰਚੇ ਆ ਜਿਹੜੇ ਹੈਗੇ ਇੱਥੇ ਹੈਗੇ ਆ, ਇਹ ਇੰਨੀ ਕੁ ਕਮਾਈ ਆ, ਇਹ ਵਾਲੇ ਖਰਚੇ ਆ। ਅਤੇ ਅੱਗੇ ਤੁਸੀਂ ਹੁਣ ਆਪ ਦੇਖ ਲਓ ਕਿ ਜੇ ਤੁਹਾਨੂੰ ਕੋਈ ਬੰਦਾ ਬਾਹਲਾ ਹੀ ਕਹਿੰਦਾ ਕਿ ਮੈਂ ਇੰਨੇ ਕਮਾਉਣਾ ਜਾਂ ਮੈਂ ਇਹ ਉਹ ਆ, ਤਾਂ ਉਹ ਤੁਸੀਂ ਆਪਣੇ ਹਿਸਾਬ ਨਾਲ ਦੇਖ ਲਿਓ ਵੀ ਉਹ ਬੰਦਾ ਕਿੰਨਾ ਕੁ ਸੱਚ ਬੋਲ ਰਿਹਾ ਜਾਂ ਕਿੰਨਾ ਕੁ ਝੂਠ ਬੋਲ ਰਿਹਾ। ਹਾਂ ਕੋਈ ਜ਼ਿਆਦਾ ਹੀ ਆ, ਕੋਈ ਜਿਹੜੇ ਵਧੀਆ ਜੋਬਸ ਕਰਦੇ ਆ, ਸਕਿਲਡ ਜੋਬਾਂ ਨੇ, ਜਿਨ੍ਹਾਂ ਦੇ ਕੋਈ I T department 'ਚ ਆ ਜਾਂ ਕੋਈ ਹੋਰ ਉੱਪਰ ਲੈਵਲ 'ਤੇ, ਉਹਨਾਂ ਦੀ ਸੈਲਰੀ ਵਧੀਆ ਹੁੰਦੀ ਆ, ਉਹਨਾਂ ਨੂੰ ਤੀਹ ਤੀਹ ਪੈਂਤੀ ਪੈਂਤੀ ਡਾਲਰ ਵੀਹ ਘੰਟੇ ਦੇ ਮਿਲਦੇ ਆ। ਉਹ ਚੀਜ਼ਾਂ ਆਪਾਂ ਇਸ ਵੀਡੀਓ 'ਚ ਨਹੀਂ ਡਿਸਕਸ ਕੀਤੀਆਂ। ਇਹ ਮੈਂ ਨੋਰਮਲ ਚੀਜ਼ਾਂ ਜਿਹੜੀਆਂ ਇੱਕ ਸਟੂਡੈਂਟ ਆਉਂਦਾ ਆ, ਫਿਰ ਉਹ ਵਰਕ ਪਰਮਿਟ 'ਤੇ ਆਉਂਦਾ, ਠੀਕ ਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਡਿਸਕਸ ਕੀਤੀਆਂ ਨੇ ਕਿ ਉਹਨਾਂ ਦੇ ਇਹ ਖਰਚੇ ਆ, ਇਹ ਕਮਾਈ ਆ। ਸੋ ਅੱਜ ਦੇ ਲਈ ਇੰਨਾ ਹੀ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੀਆਂ ਚੀਜ਼ਾਂ ਨੂੰ ਕੰਸੀਡਰ ਕਰਕੇ ਚੱਲੋਗੇ। ਮੈਂ ਫਿਰ ਕਲੀਅਰ ਕਰ ਰਹੀ ਹਾਂ ਵਾਰ-ਵਾਰ ਕਿ ਇਹ ਸਾਰੀਆਂ ਚੀਜ਼ਾਂ ਹਰ ਬੰਦੇ ਦੇ ਆਪਣੇ ਹੱਥ 'ਚ ਹੁੰਦਾ ਖਰਚਾ, ਕਿ ਉਹਨੇ ਕਿੰਨਾ ਖਰਚਾ ਕਰਨਾ। ਹੁਣ ਕਈ ਬੱਚੇ ਉਹਨਾਂ ਨੂੰ ਖਾਣਾ ਨਹੀਂ ਬਣਾਉਣਾ ਆਉਂਦਾ, ਬਾਹਰ ਦਾ ਜ਼ਿਆਦਾ ਖਾਂਦੇ ਆ। ਅਗਰ ਬਾਹਰ ਦਾ ਜ਼ਿਆਦਾ ਖਾਂਦੇ ਤਾਂ ਉਹਨਾਂ ਦੇ ਖਾਤੇ ਫਿਰ ਖਾਲੀ ਰਹਿੰਦੇ ਆ, ਨਹੀਂ ਕੁਛ ਇੰਨਾ ਬਚਦਾ, ਕਿਉਂਕਿ ਇੱਕ ਵਾਰ ਦਾ ਵੀ ਜੇ ਤੁਸੀਂ ਬਾਹਰੋਂ ਕੁਛ ਵੀ ਖਾਂਦੇ ਹੋ ਤਾਂ ਘੱਟੋ ਘੱਟ ਨਹੀਂ ਤਾਂ ਦਸ ਬਾਰਾਂ ਪੰਦਰਾਂ ਡਾਲਰ ਤਾਂ ਲੱਗ ਹੀ ਜਾਂਦੇ ਆ। ਫਿਰ ਤੁਸੀਂ ਟਿਮ 'ਤੇ, ਕਈ ਲੋਕ ਟਿਮ 'ਤੇ ਬਹੁਤ ਜਾਂਦੇ ਆ, ਸੋ ਉਹਦਾ ਅਲੱਗ ਤੋਂ ਖਰਚਾ ਹੋ ਗਿਆ। ਕਿੱਥੇ ਤੁਸੀਂ ਜਿਹੜੀ ਘਰ ਤੋਂ ਚਾਹ ਬਣਾ ਕੇ ਲੈ ਕੇ ਜਾਣੀ ਆ, ਕਿੱਥੇ ਤੁਸੀਂ ਬਾਹਰੋਂ ਟਿਮ ਤੋਂ ਅਗਰ ਤੁਸੀਂ ਚਾਹ ਕੌਫੀ ਲੈਂਦੇ ਹੋ, ਫਿਰ ਬੰਦਾ ਕਹਿੰਦਾ ਕਿ ਨਾਲ ਕੁਛ ਖਾਣ ਨੂੰ ਵੀ ਲੈ ਲੈਂਦੇ ਹਾਂ। ਇਹ ਚੀਜ਼ਾਂ ਨੇ। ਮੈਂ ਜਦੋਂ ਸਟੂਡੈਂਟ ਸੀਗੀ, ਮੈਂ ਕਦੇ ਟਿਮ 'ਤੇ ਜਾ ਕੇ ਨਹੀਂ ਸੀ ਦੇਖਿਆ, ਮੈਨੂੰ ਪਤਾ ਵੀ ਨਹੀਂ ਸੀ ਹੁੰਦਾ ਕਿ ਟਿਮ 'ਤੇ ਕੀ ਕੀ ਚੀਜ਼ਾਂ ਮਿਲਦੀਆਂ ਨੇ। ਅੱਜ ਵੀ ਜੇ ਮੈਂ ਦੇਖਾਂ, ਸਿਰਫ ਮੈਨੂੰ ਕੌਫੀ ਵਗੈਰਾ ਲੈਣੀ ਪੈਂਦੀ ਹੈ, ਫਿਰ ਵੀ ਅੱਜ ਵੀ ਨਹੀਂ ਮੈਨੂੰ ਪਤਾ ਹੈਗਾ ਕਿ ਟਿਮ 'ਤੇ ਕਿਹੜੀ ਕਿਹੜੀ ਚੀਜ਼ਾਂ ਮਿਲਣੀ ਮਿਲਦੀਆਂ ਨੇ ਚਾਰ ਸਾਲਾਂ ਦੇ ਬਾਅਦ ਵੀ। ਸੋ ਉਹੀ ਹੁੰਦਾ, ਹਰ ਬੱਚੇ ਦੇ ਆਪਣੇ 'ਤੇ ਹੁੰਦਾ ਕਿ ਕਈਆਂ ਨੂੰ ਦੋ ਦੋ ਮਹੀਨੇ ਹੋਏ ਆਇਆਂ ਨੂੰ, ਉਹਨਾਂ ਨੂੰ ਜਿਹੜੀ ਚੀਜ਼ ਮਰਜ਼ੀ ਪੁੱਛ ਲਓ, ਕਿਹੜੀ ਚੀਜ਼ ਕਿੱਥੇ ਆ, ਕਿਹੜੇ ਫਲਾਨੇ ਮੋਲ 'ਚ ਕਿਹੜੇ ਕੱਪੜੇ ਮਿਲਦੇ ਆ, ਕਿੱਥੇ ਕਿਹੜੀ ਚੀਜ਼ ਵਧੀਆ ਮਿਲਦੀ ਆ। ਮੈਂ ਇਹ ਚੀਜ਼ ਬਲੀਵ ਕਰਦੀ ਹਾਂ ਕਿ ਇਹ ਨਾ ਤਾਂ ਤੁਹਾਡੇ ਇਹ ਮੈਟਰ ਕਰਦਾ ਕਿ ਤੁਹਾਨੂੰ ਕਿੰਨੇ ਸਾਲ ਹੋ ਗਏ ਆਇਆਂ ਨੂੰ, ਇਹ ਹੁੰਦਾ ਤੁਹਾਡੀ ਨੌਲੇਜ 'ਤੇ ਤੁਸੀਂ ਉਸ ਚੀਜ਼ ਦੇ ਵਿੱਚ ਕਿੰਨਾ ਕੁ ਹੈਗੇ ਹੋ, ਕਿੰਨਾ ਕੁ ਤੁਸੀਂ ਐਕਟਿਵ ਉਸ ਚੀਜ਼ ਦੇ ਵਿੱਚ, ਉਹ ਚੀਜ਼ 'ਤੇ ਡਿਪੈਂਡ ਕਰਦਾ, ਨਾ ਕਿ ਇਹ 'ਤੇ ਕਰਦਾ ਕਿ ਜਿਹੜਾ ਬੰਦਾ ਪੁਰਾਣਾ ਆਇਆ ਹੋਇਆ ਉਹਨੂੰ ਜ਼ਿਆਦਾ ਪਤਾ। ਇੱਦਾਂ ਨਹੀਂ ਹੁੰਦਾ। ਹਰ ਇੱਕ ਦੇ ਖਰਚੇ ਅਲੱਗ ਆ, ਹਰ ਇੱਕ ਦੀ ਸੋਚ ਅਲੱਗ ਆ, ਹਰ ਇੱਕ ਦਾ ਸਰਕਲ ਆਪਣਾ ਆਪਣਾ ਚਲਾਉਣ ਦਾ ਤਰੀਕਾ ਅਲੱਗ ਆ। ਸੋ ਉਹਨੂੰ ਆਪਾਂ ਜੱਜ ਹੀ ਨਹੀਂ ਕਰ ਸਕਦੇ। ਇਹੀ ਸੀਗੀ ਅੱਜ ਦੀ ਵੀਡੀਓ। ਹਨੇਰਾ ਵੀ ਕਾਫੀ ਹੋ ਗਿਆ। I hope ਕਿ ਤੁਸੀਂ ਸਾਰੀਆਂ ਚੀਜ਼ਾਂ ਨੂੰ ਕੰਸੀਡਰ ਕਰਕੇ ਚੱਲੋਗੇ। ਜੇ ਕੁਛ ਵੀ ਰਹਿ ਗਿਆ ਹੋਵੇ ਤਾਂ ਤੁਸੀਂ ਕਮੈਂਟ ਕਰ ਦਿਓ, ਆਪਾਂ ਫਿਰ ਤੁਹਾਡੇ ਨਾਲ ਡਿਸਕਸ ਕਰ ਲਾਂਗੇ। ਬਟ ਇਹ ਮੇਨ ਮੇਨ ਚੀਜ਼ਾਂ ਮੈਂ ਤੁਹਾਡੇ ਨਾਲ ਸਾਰੀਆਂ ਕਵਰ ਕੀਤੀਆਂ ਨੇ। ਸੀਗੀ ਅੱਜ ਦੀ ਵੀਡੀਓ। ਜਲਦੀ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ।